ਜ਼ਿੰਦਗੀ ਦੇ ਕਿਸੇ ਵੀ ਖੇਤਰ 'ਚ ਕਾਮਯਾਬ ਹੋਣ ਲਈ ਤੁਹਾਨੂੰ ਤੈਅ ਕਰਨਾ ਹੋਵੇਗਾ ਕਿ ਤੁਸੀਂ ਜਾਣਾ ਕਿੱਥੇ ਚਾਹੁੰਦੇ ਹੋ। ਜੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਜਾਣਾ ਕਿੱਥੇ ਹੈ, ਤਾਂ ਤੁਸੀਂ ਸਫ਼ਰ ਕਿਵੇਂ ਤੈਅ ਕਰੋਗੇ? ਤੇ ਬਿਨਾਂ ਸਫ਼ਰ ਦੇ ਮੰਜ਼ਿਲ ਮਿਲਣਾ ਮੁਸ਼ਕਲ ਹੈ। ਇਹ ਬਿਲਕੁਲ ਕਿਸੇ ਰੇਲ ਵਿੱਚ ਸਫ਼ਰ ਕਰਨ ਦੀ ਤਰ੍ਹਾਂ ਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਤੈਅ ਕਰਨਾ ਹੋਵੇਗਾ ਕਿ ਤੁਸੀਂ ਜਾਣਾ ਕਿੱਥੇ ਹੈ, ਉੱਥੇ ਤੁਸੀਂ ਪਹੁੰਚਣਾ ਕਦੋਂ ਚਾਹੁੰਦੇ ਹੋ। ਤੁਹਾਨੂੰ ਇਹ ਪੱਕਾ ਕਰਨਾ ਹੋਵੇਗਾ ਕਿ ਜਿੱਥੇ ਤੁਸੀਂ ਜਾਣਾ ਹੈ ਉੱਥੇ ਜਾਣ ਲਈ ਤੁਹਾਨੂੰ ਕਦੋਂ ਨਿਕਲਣਾ ਹੋਵੇਗਾ ਤੇ ਰਸਤੇ ਲਈ ਤੁਹਾਨੂੰ ਕੀ ਤਿਆਰੀਆਂ ਕਰਨ ਦੀ ਲੋੜ ਹੋਏਗੀ। ਇਹ ਸੱਚਮੁੱਚ ਇੰਨਾ ਹੀ ਆਸਾਨ ਹੈ। ਸਹੀ ਦਿਸ਼ਾ ਦੀ ਜਾਣਕਾਰੀ ਤੁਹਾਡੀ ਸਫਲਤਾ ਵੱਲ ਵਧਿਆ ਪਹਿਲਾ ਕਦਮ ਹੁੰਦੀ ਹੈ। ਜ਼ਿੰਦਗੀ ਜਿਉਣਾ ਤੇ ਆਪਣੀ ਕਾਮਯਾਬੀ ਦੇ ਨਾਲ ਜਿਉਣਾ, ਦੋਨਾਂ ਗੱਲਾਂ 'ਚ ਬਹੁਤ ਵੱਡਾ ਫਰਕ ਹੁੰਦਾ ਹੈ। ਜ਼ਿੰਦਗੀ ਕੱਟਣ ਤੋਂ ਮਤਲਬ ਹੈ ਜ਼ਿੰਦਗੀ ਬਿਨਾਂ ਕਿਸੇ ਮਕਸਦ ਤੋਂ ਵਿਅਰਥ ਹੀ ਗੁਆ ਦੇਣਾ। ਖਾਣਾ, ਪੀਣਾ, ਸੌਣਾ, ਗੱਲਾਂ ਕਰਨਾ, ਮਨੋਰੰਜਨ ਕਰਨਾ ਤੇ ਇਸ ਤੋਂ ਇਲਾਵਾ ਜ਼ਿੰਦਗੀ 'ਚ ਕੁਝ ਵੀ ਨਾ ਕਰਨਾ, ਇਹ ਦਰਸਾਉਂਦਾ ਹੈ ਕਿ ਤੁਸੀਂ ਜ਼ਿੰਦਗੀ ਨੂੰ ਬਤੀਤ ਕਰ ਰਹੇ ਹੋ ਤੇ ਵਹਿਣ ਦੇ ਨਾਲ ਵਹਿੰਦੇ ਜਾ ਰਹੇ ਹੋ। ਜ਼ਿੰਦਗੀ 'ਚ ਸਫਲ ਹੋਣ ਦਾ ਮਤਲਬ ਹੈ ਆਪਣੇ ਆਪ ਨੂੰ ਪਛਾਣ ਲੈਣਾ, ਸਹੀ ਦਿਸ਼ਾ ਦੀ ਚੋਣ, ਮੰਜ਼ਿਲ ਵੱਲ ਵਧਣਾ ਤੇ ਲਗਾਤਾਰ ਕੀਤੀ ਹੋਈ ਮਿਹਨਤ ਨਾਲ ਆਪਣੇ ਆਪ ਨੂੰ ਮਨਚਾਹੀ ਜ਼ਿੰਦਗੀ ਜਿਉਣ ਦਾ ਹੱਕਦਾਰ ਬਣਾਉਣਾ। ਪਰ ਮੁਸ਼ਕਲ ਉੱਥੇ ਆਉਂਦੀ ਹੈ ਜਦੋਂ ਬਹਾਨੇ ਬਣਾ ਕੇ ਅਸੀਂ ਆਪਣੇ ਆਪ ਨੂੰ ਰੋਕ ਲੈਂਦੇ ਹਾਂ। ਦੂਜਿਆਂ ਦੀਆਂ ਕਮੀਆਂ ਤੇ ਧਿਆਨ ਦੇਣ ਦੀ ਬਜਾਏ ਆਪਣੀਆਂ ਗਲਤੀਆਂ ਨੂੰ ਦੇਖਣਾ ਵੱਡੀ ਸਮਝਦਾਰੀ ਹੁੰਦੀ ਹੈ। ਜਿਵੇਂ ਇੱਕ ਛੋਟੇ ਜਿਹੇ ਬੀਜ ਤੋਂ ਇੱਕ ਵਿਸ਼ਾਲ ਰੁੱਖ ਦਾ ਜਨਮ ਹੁੰਦਾ ਹੈ, ਬਿਲਕੁਲ ਉਸੇ ਤਰ੍ਹਾਂ ਹੀ ਇੱਕ ਛੋਟੇ ਜਿਹੇ ਵਿਚਾਰ ਨੂੰ ਇੱਕ ਅਜਿਹਾ ਆਕਾਰ ਦਿੱਤਾ ਜਾ ਸਕਦਾ ਹੈ ਜੋ ਪੂਰੀ ਦੁਨੀਆ ਬਦਲ ਸਕਦਾ ਹੈ। ਤੁਸੀਂ ਇੱਕ ਅਜਿਹੇ ਸਾਹਸ ਨਾਲ ਭਰੇ ਹੋਏ ਹੋ ਜੋ ਕੁਝ ਵੀ ਕਰ ਸਕਦਾ ਹੈ। ਬਸ ਤੁਹਾਨੂੰ ਆਪਣੇ ਆਪ ਨੂੰ ਪਛਾਣਨ ਦੀ ਲੋੜ ਹੈ। ਤੁਹਾਨੂੰ ਆਪਣੇ ਆਪ ਨੂੰ ਮਹੱਤਵ ਦੇਣਾ ਹੋਏਗਾ। ਆਪਣੀਆਂ ਸਕਿੱਲਸ ਨੂੰ ਵਿਕਸਿਤ ਕਰੋ। ਜਿੱਥੇ ਕੋਸ਼ਿਸ਼ਾਂ ਵੱਡੀਆਂ ਹੋਣ, ਉੱਥੇ ਕਿਸਮਤ ਨੂੰ ਵੀ ਸਾਥ ਦੇਣਾ ਹੀ ਪੈਂਦਾ ਹੈ। ਰਾਹ ਭਾਵੇਂ ਕਿੰਨਾ ਵੀ ਮੁਸ਼ਕਲਾਂ ਭਰਿਆ ਹੋਵੇ, ਜੇ ਤੁਸੀਂ ਹੌਸਲਾ ਰੱਖੋਗੇ, ਆਪਣੇ ਆਪ ਤੇ ਭਰੋਸਾ ਰੱਖੋਗੇ, ਬਹਾਨੇ ਨਹੀਂ ਬਣਾਓਗੇ, ਆਪਣੇ ਅੰਦਰ ਚੰਗੀਆਂ ਆਦਤਾਂ ਲੈ ਕੇ ਆਓਗੇ, ਤਾਂ ਮੈਂ ਇਹ ਨਹੀਂ ਕਹਿੰਦਾ ਕਿ ਮੁਸ਼ਕਲਾਂ ਨਹੀਂ ਆਉਣਗੀਆਂ, ਪਰ ਇਹ ਦਾਅਵਾ ਕਰਦਾ ਹਾਂ ਕਿ ਉਹਨਾਂ ਦਾ ਹੱਲ ਬਹੁਤ ਜਲਦੀ ਮਿਲਣਾ ਸ਼ੁਰੂ ਹੋ ਜਾਏਗਾ। ਹਰ ਕਿਸੇ 'ਚ ਕੁਝ ਨਾ ਕੁਝ ਖੂਬੀਆਂ ਜ਼ਰੂਰ ਹੁੰਦੀਆਂ ਨੇ, ਬਸ ਲੋੜ ਹੈ ਇਹਨਾਂ ਨੂੰ ਜਾਣਨ ਦੀ ਤੇ ਪਛਾਣਨ ਦੀ। ਉਮੀਦ ਹੈ ਕਿ ਤੁਹਾਨੂੰ ਇਹ ਗੱਲਾਂ ਵਧੀਆ ਲੱਗ ਰਹੀਆਂ ਹੋਣਗੀਆਂ। ਤੁਹਾਡੇ ਵੱਲੋਂ ਕੀਤਾ ਹੋਇਆ ਲਾਈਕ, ਸ਼ੇਅਰ ਤੇ ਕਮੈਂਟ ਬਹੁਤ ਹੌਸਲਾ ਦੇਵੇਗਾ ਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।